ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਡਾਈਜੈਸਟ ਵਾਸਤੇ ਜਵੈਣ ਬਣਾਉਣ ਦਾ ਤਰੀਕਾ ਦੱਸਾਂਗੀ। ਆਪਾਂ ਡਿਸ਼ਿਸ ਤਾਂ ਰੋਜ਼ ਪਾਉਂਦੇ ਰਹਿੰਦੇ ਹਾਂ, ਵਧੀਆ ਵਧੀਆ ਖਾਣੇ ਖਾਓ, ਅਤੇ ਉਹਨਾਂ ਨੂੰ ਡਾਈਜੈਸਟ ਕਰਨ ਲਈ ਵੀ ਕੋਈ ਚੀਜ਼ ਚਾਹੀਦੀ ਹੈ ਨਾ ਆਪਾਂ ਨੂੰ। ਅਤੇ ਇਹ ਮੈਂ ਲਈ ਹੈ ਦੇਖੋ ਜਵੈਣ, ਇਹ ਤਕਰੀਬਨ ਡੇਢ ਸੌ ਗ੍ਰਾਮ ਜਵੈਣ ਹੈ ਅਤੇ ਅੱਧੀ ਕਿੱਲੋ ਇਹ ਨਿੰਬੂ ਹੈ ਅਤੇ ਇਹ ਚਿੱਟਾ ਨਮਕ ਅਤੇ ਇਹ ਕਾਲਾ ਨਮਕ। ਬਸ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈ ਬਿਲਕੁਲ ਵੀ। ਅਤੇ ਸਭ ਤੋਂ ਪਹਿਲਾਂ ਆਪਾਂ ਨਿੰਬੂ ਦਾ ਰਸ ਕੱਢ ਲਵਾਂਗੇ ਸਾਰਾ, ਇਹਨਾਂ ਨੂੰ ਨਿਚੋੜ ਕੇ। ਅਤੇ ਇਹ ਦੇਖੋ ਜੀ, ਇੱਕ ਡੋਂਗੇ ਵਿੱਚ ਆਪਾਂ ਇਹ ਇਹਦਾ ਰਸ ਕੱਢ ਲੈਂਦੇ ਹਾਂ। ਤੇ ਸਾਰੇ ਨਿੰਬੂਆਂ ਦਾ ਰਸ ਕੱਢ ਲਾਂਗੇ। ਇਹ ਦੇਖੋ ਜੀ, ਆਪਾਂ ਨੇ ਇਹ ਨਿੰਬੂ ਦਾ ਰਸ ਕੱਢ ਲਿਆ ਅਤੇ ਇਹ ਸਾਡੀ ਜਵੈਣ ਅਤੇ ਨਮਕ ਦੋਨੋਂ ਤਰ੍ਹਾਂ ਦੇ। ਬਸ ਬਿਲਕੁਲ ਈਜ਼ੀ ਕੰਮ ਹੈ ਅਤੇ ਬੈਨੀਫਿਟ ਇਹਦੇ ਇੰਨੇ ਹੈ ਕਿ ਤੁਸੀਂ ਖਾਓਗੇ ਤਾਂ ਤੁਹਾਨੂੰ ਪਤਾ ਚੱਲੇਗਾ। ਇਹ ਆਪਾਂ ਇਹਦੇ ਵਿੱਚ ਜਵੈਣ ਪਾ ਦੇਣੀ ਹੈ ਸਾਰੀ। ਤੁਸੀਂ ਨਿੰਬੂ ਦਾ ਰਸ ਇਹਦੇ ਨਾਲੋਂ ਵੱਧ ਘੱਟ ਵੀ ਰੱਖ ਸਕਦੇ ਹੋ, ਠੀਕ ਹੈ। ਅਤੇ ਵਿੱਚੇ ਤੁਸੀਂ ਆਪਣੀ ਲੋੜ ਮੁਤਾਬਕ ਨਮਕ ਪਾ ਦਿਓ। ਤੁਹਾਡੇ ਪੇਟ 'ਚ ਗੈਸ ਲੱਗਦੀ ਹੈ ਜਾਂ ਦਰਦ ਹੈ, ਕੁਛ ਵੀ ਪ੍ਰੋਬਲਮ ਤੁਹਾਨੂੰ, ਕੋਈ ਡਾਈਜੈਸਟ ਲੱਗਦਾ ਤੁਹਾਨੂੰ ਕਿ ਨਹੀਂ ਠੀਕ ਤਰ੍ਹਾਂ ਹੋਇਆ, ਅਤੇ ਤੁਸੀਂ ਸਾਰਾ ਹਰ ਬਿਮਾਰੀ ਦਾ ਇਲਾਜ ਹੈ। ਅਤੇ ਵੈਸੇ ਵੀ ਮੈਂ ਤਾਂ ਮੇਰੇ ਤਾਂ ਹਮੇਸ਼ਾ ਬਾਰਾਂ ਮਹੀਨੇ ਬਣੀ ਰਹਿੰਦੀ ਹੈ ਅਤੇ ਮੈਨੂੰ ਤਾਂ ਆਦਤ ਹੈ ਕਿ ਮੈਂ ਰੋਜ਼ ਦਿਨ ਵਿੱਚ ਇੱਕ ਵਾਰੀ, ਮੋਸਟਲੀ ਤਾਂ ਮੈਂ ਰਾਤ ਨੂੰ ਹੀ ਲੈਂਦੀ ਹਾਂ, ਥੋੜ੍ਹਾ ਜਿਹਾ ਅੱਧਾ ਚਮਚ ਲਿਆ ਜਵੈਣ, ਮੂੰਹ 'ਚ ਪਾਈ ਅਤੇ ਉੱਤੋਂ ਪਾਣੀ ਪੀ ਲਓ। ਤੁਸੀਂ ਥੋੜ੍ਹੇ ਦਿਨ ਖਾ ਕੇ ਦੇਖਿਓ ਵੀ ਇਹਦੇ ਕਿੰਨੇ ਬੈਨੀਫਿਟ ਹੈ। ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਰੱਖਣਾ ਹੈ ਸਟੀਲ ਦੇ ਬਰਤਨ ਵਿੱਚ ਪਾ ਕੇ। ਆਹ ਦੇਖੋ, ਅਤੇ ਇਹਨੂੰ ਇਹ ਆਪਾਂ ਮਿਕਸ ਕਰ ਲਿਆ ਅੱਛੀ ਤਰ੍ਹਾਂ। ਅਤੇ ਇਹ ਦੇਖੋ ਜੀ, ਬਸ ਇਹਨੂੰ ਅੰਦਰ ਹੀ ਰੱਖਣਾ, ਬਾਹਰ ਧੁੱਪੇ ਨਹੀਂ ਰੱਖਣਾ।
ਇਹ ਪੰਜ ਸੱਤ ਦਿਨਾਂ ਵਿੱਚ, ਹੁਣ ਮੌਸਮ ਅਜਿਹਾ ਹੈ, ਥੋੜ੍ਹਾ ਜਿਹਾ ਪੱਖੇ ਦਾ ਨਹੀਂ ਹੈ, ਨਹੀਂ ਤਾਂ ਪੱਖੇ ਵੀ ਤਾਂ ਦੋ ਤਿੰਨ ਦਿਨਾਂ 'ਚ ਐਨ ਵਧੀਆ ਹੋ ਜਾਂਦੀ ਹੈ। ਫਿਰ ਤੁਸੀਂ ਇੱਕ ਦਿਨ ਥੋੜ੍ਹੀ ਜਿਹੀ ਧੁੱਪ ਲਵਾ ਲਓ, ਕਿਉਂਕਿ ਆਪਾਂ ਨੇ ਉਹਨੂੰ ਫਿਰ ਸਟੋਰ ਕਰਕੇ ਰੱਖਣਾ ਹੁੰਦਾ ਹੈ। ਅਤੇ ਥੋੜ੍ਹਾ ਜਿਹਾ ਧੁੱਪ ਵਿੱਚ ਸੁਕਾ ਲਓ ਇੱਕ ਦਿਨ, ਸੁੱਕਣ ਤੋਂ ਬਾਅਦ ਸੁੱਕ ਜਾਏਗੀ ਅੰਦਰ, ਇੱਕ ਵਾਰ ਧੁੱਪ ਲਵਾ ਲਓ ਅਤੇ ਤੁਸੀਂ ਉਹਨੂੰ ਸਟੋਰ ਕਰਕੇ ਆਪਣਾ ਰੱਖ ਲਓ ਪੂਰਾ ਸਾਲ, ਸਾਲ ਤੋਂ ਵੀ ਜ਼ਿਆਦਾ ਟਾਈਮ ਇਹਨੂੰ ਕੁਛ ਨਹੀਂ ਹੁੰਦਾ, ਤੁਸੀਂ ਆਰਾਮ ਨਾਲ ਵਰਤ ਸਕਦੇ ਹੋ। ਅਤੇ ਇਹ ਦੇਖੋ ਜੀ, ਬਸ ਇਹਨੂੰ ਇਸ ਤਰ੍ਹਾਂ ਥੋੜ੍ਹੇ ਮਤਲਬ ਨਾ ਦਿਨ 'ਚ ਇੱਕ ਅੱਧੀ ਵਾਰੀ ਲੰਘਦੇ ਲੰਘਦੇ ਇਹਨੂੰ ਹਿਲਾ ਲਓ ਬਸ। ਕੜਛੀ ਚਾਹੇ ਤੁਸੀਂ ਵਿੱਚੇ ਰਹਿਣ ਦਿਓ, ਲੰਘਦੇ ਪਲੰਘਦੇ ਇੱਕ ਅੱਧੀ ਵਾਰੀ ਹਿਲਾ ਲਓ। ਅਤੇ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਾਂ ਇਹਦਾ, ਅਸੀਂ ਕੋਈ ਚੀਜ਼ ਵੇਸਟ ਨਹੀਂ ਕਰਨੀ। ਇਹ ਦੇਖੋ, ਇਹ ਨਿੰਬੂਆਂ ਦੇ ਇਸ ਤਰ੍ਹਾਂ ਦੋ ਦੋ ਟੁਕੜੇ ਕਰੋ ਅਤੇ ਇਹਦੇ ਵਿੱਚ ਤੁਸੀਂ ਕੰਚ ਦੇ ਜਾਰ ਵਿੱਚ, ਮੈਂ ਤਾਂ ਅਚਾਰ ਕੰਚ ਦੇ ਜਾਰ 'ਚ ਹੀ ਪਾਉਂਦੀ ਹਾਂ, ਤੁਸੀਂ ਜਿਹਦੇ 'ਚ ਪਾਉਂਦੇ ਹੋ ਪਾ ਸਕਦੇ ਹੋ, ਵੈਸੇ ਕੰਚ ਦਾ ਜ਼ਿਆਦਾ ਅੱਛਾ ਹੁੰਦਾ। ਅਤੇ ਇਹਨੂੰ ਇਹ ਕੱਟ ਕੇ ਅਤੇ ਵਿੱਚ ਤੁਸੀਂ ਜੇ ਤਾਂ ਨਮਕ ਵਾਲਾ ਬਣਾਉਣਾ ਹੈ, ਨਮਕੀ, ਜੇ ਮਿੱਠ ਖੱਟਾ ਮਿੱਠਾ ਬਣਾਉਣਾ ਤਾਂ ਗੁੜ ਜਾਂ ਚੀਨੀ ਪਾ ਲਓ, ਅਤੇ ਜੇ ਨਮਕ ਵਾਲਾ ਸਿਰਫ ਬਣਾਉਣਾ ਅਤੇ ਜੋ ਆਪਾਂ ਅਚਾਰ ਦੇ ਮਸਾਲੇ ਆਪ ਪਾਉਂਦੇ ਹਾਂ, ਜੀਰਾ, ਥੋੜ੍ਹੀ ਜਿਹੀ ਜਵੈਣ ਪਾ ਲਓ, ਨਮਕ, ਲਾਲ ਮਿਰਚ, ਇਹ ਸਾਰਾ ਕੁਛ ਪਾ ਕੇ ਰੱਖੋ। ਅਤੇ ਅੱਜ ਕੱਲ੍ਹ ਤਾਂ ਇਹ ਨਿੰਬੂ ਵੀ ਐਸੇ ਹੈ ਵੀ ਇਹ ਤਾਂ ਤਿੰਨ ਚਾਰ ਦਿਨਾਂ 'ਚ ਹੀ ਬਣ ਜਾਂਦਾ ਵਧੀਆ ਅਚਾਰ। ਇਹਦੇ ਨਿੰਬ ਬਹੁਤ ਛਿ ਜਿਹੜੇ ਛਿਲਕੇ ਆ ਨਾ ਪਤਲੇ ਹੈ। ਅਤੇ ਇਹ ਦੇਖੋ ਜੀ, ਆਪਾਂ ਛਿਲਕੇ ਵੀ ਵੇਸਟ ਨਹੀਂ ਕਰਨੇ, ਇਹਦਾ ਵੀ ਆਪਾਂ ਨੇ ਅਚਾਰ ਬਣਾ ਲੈਣਾ, ਠੀਕ ਹੈ। ਅਤੇ ਇਹਨੂੰ ਤੁਸੀਂ ਇਹ ਕਰੋ ਅਤੇ ਤੁਸੀਂ ਇਹ ਦੇਖੋ, ਪੰਜ ਚਾਰ ਦਿਨਾਂ ਬਾਅਦ ਧੁੱਪ ਲਵਾ ਕੇ ਫਿਰ ਅੰਦਰ ਹੀ ਸੁਕਾਉਣਾ ਅਤੇ ਬਾਅਦ 'ਚ ਇੱਕ ਦਿਨ ਧੁੱਪ ਲਵਾ ਕੇ ਇਹ ਦੇਖੋ ਇਸ ਤਰ੍ਹਾਂ ਦੀ ਹੋ ਜਾਏਗੀ ਸਾਡੀ ਜਵੈਣ। ਇਹ ਦੇਖੋ ਕਿਸ ਤਰ੍ਹਾਂ ਇਹ ਮੈਂ ਬਣਾ ਕੇ ਰੱਖੀ ਹੋਈ ਸੀ, ਮੈਂ ਕਿਹਾ ਇਹ ਦਿਖਾਉਂਦੀ ਹਾਂ, ਉਹ ਹੁਣ ਸੁੱਕ ਜਾਏਗੀ ਇੰਨੇ ਨੂੰ। ਮੇਰਾ ਤਾਂ ਹਮੇਸ਼ਾ ਇੱਕ ਕੰਟੇਨਰ ਭਰਿਆ ਹੀ ਰਹਿੰਦਾ ਇਹਦੇ ਨਾਲ, ਜਵੈਣ ਨਾਲ। ਅਤੇ ਬਲਕਿ ਮੈਂ ਤਾਂ ਜਿਸ ਨੂੰ ਜ਼ਰੂਰਤ ਵੀ ਹੋਵੇ ਤਾਂ ਰਿਸ਼ਤੇਦਾਰਾਂ ਨੂੰ ਵੀ ਦੇ ਦਿੰਦੀ ਹਾਂ ਵੀ ਇਹ ਖਾਓ ਅਤੇ ਕਦੀ ਗੈਸ ਦੀ ਪ੍ਰੋਬਲਮ ਆਏਗੀ ਨਹੀਂ। ਅਤੇ ਠੀਕ ਹੈ ਜੀ, ਤੁਸੀਂ ਮੇਰਾ ਗੱਲ ਮੰਨ ਕੇ ਇੱਕ ਵਾਰੀ ਚਾਹੇ ਤੁਸੀਂ ਥੋੜ੍ਹੀ ਜਿਹੀ ਬਣਾ ਕੇ ਦੇਖਿਓ, ਪੰਜਾਹ ਗ੍ਰਾਮ ਹੀ ਬਣਾ ਕੇ ਦੇਖ ਲਓ। ਨਿੰਬੂ ਦਾ ਰਸ ਓਨਾ ਕੁ ਪਾਓ ਜਿੰਨਾ ਕੁ ਤੁਹਾਨੂੰ ਖੱਟਾ ਅੱਛਾ ਲੱਗਦਾ। ਅਤੇ ਬਹੁਤ ਵਧੀਆ ਬਣਦੀ ਹੈ ਔਰ ਬੜਾ ਬੈਨੀਫਿਟ ਹੈ ਇਹਦਾ। ਅਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਭ ਨੂੰ। ਆਪਾਂ ਮਿਲਦੇ ਹਾਂ ਫਿਰ ਕਿਸੇ ਨਵੇਂ ਚੈ ਵੀਡੀਓ ਵਿੱਚ।